ਮੰਨ ਲਓ ਆਹ ਹੁੰਦੀ ਆ ਦੁਕਾਨਦਾਰੀ ਸਕਿੱਲ, ਸਕਿੱਲ ਦੱਸਦਾ ਲੋਕਾਂ ਤੋਂ ਨਾ, ਆਹਾ ਬੈੱਡ ਤੀਹ ਤੀਹ ਪੈਂਤੀ ਪੈਂਤੀ ਹਜ਼ਾਰ ਦਾ ਨਹੀਂ ਵਿਕਦਾ,
ਅੱਛਾ।
ਤੇ ਇਹ ਬੰਦੇ ਨੇ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਏ ਦੇ ਵਿੱਚ ਇਹ ਬੈੱਡ ਇੰਡੀਆ 'ਚ ਸਭ ਤੋਂ ਵੱਧ ਵੇਚਦੇ।
ਹੂੰ, ਆਪਣੀ ਖਾਸੀਅਤ ਵੀ ਫਿਰ।
ਇਹ ਇਹ ਕਾਰਨ ਕੀ ਆ? ਨਹੀਂ ਫਿਰ ਮਾਰਕੀਟਿੰਗ ਹੀ ਮਤਲਬ ਲੋਕਾਂ ਨੂੰ ਬਸ ਸਮਝਾ ਕੇ ਹੀ ਵੇਚ ਦਿੰਦੇ ਆ
ਨਹੀਂ, ਸਮਝਾ ਕੇ ਤਾਂ ਕਾਹਨੂੰ, ਚਾਂਦੀ ਲੱਗੀ ਹੋਈ ਆ ਉਹਦੇ, ਜਿਹੜੇ ਲਾਈਨਾਂ ਨਹੀਂ ਪਈਆਂ ਹੋਈਆਂ ਸਿਲਵਰ ਸਿਲਵਰ, ਉਹ ਸਾਰੀ ਚਾਂਦੀ ਲੱਗੀ ਹੋਈ ਹੈ ਇਹ।
ਬਈ। ਐ ਯਾਰ ਧੱਕਾ ਹੈ ਯਾਰ, ਇਹ ਫੇਰ ਵੀ ਧੱਕਾ ਯਾਰ।
ਧੱਕਾ ਕਾਹਨੂੰ ਹੈ, ਧੱਕਾ ਕਾਹਨੂੰ ਹੈ, ਚਾਹੇ ਬੰਦਾ ਸੁਨਿਆਰੇ ਕੋਲੇ ਵਾਜੇ ਚਾਹੇ ਸੁਨਿਆਰਾ ਆਪ ਆ ਜੇ, ਚਾਂਦੀ ਲੱਗੀ ਹੋਈ ਆ ਤਾਂ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਦਾ ਵੇਚਦੇ ਆ ਤੇ ਬਣਦਾ ਵੀ ਇੱਕ ਲੱਖ ਪੰਦਰਾਂ ਹਜ਼ਾਰ ਦਾ ਤਾਂ।
ਹਾਂ ਹਾਂ, ਚਾਂਦੀ ਦਾ ਬੈੱਡ ਆ। ਹਾਂ, ਨਾਲ ਗੱਦੇ ਤਾਂ ਦੇ ਦਿੰਦੇ ਆ ਕਿ ਗੱਦਿਆਂ ਦੇ ਵਿੱਚ ਹੁਣ ਕਹਿੰਦੇ ਬਦਾਮ ਪਾਏ ਵੇ ਆ?
ਨਾ ਨਹੀਂ ਨਹੀਂ, ਗੱਦੇ ਤਾਂ ਨਾਲ ਹੀ ਦਿੰਦੇ ਆ, ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਦੇ ਗੱਦੇ ਨਾਲ ਦਿੰਦੇ ਆ, ਬੈੱਡ ਨਾਲ ਦਿੰਦੇ ਆ, ਹੋਰ ਤਾਂ ਹੋਰ ਅਲਮਾਰੀ ਵੀ ਨਾਲ ਹੀ ਦੇ ਦਿੰਦੇ ਆ।
ਹੈਂ, ਗੱਦੇ ਨਾਲ ਦੇ ਦਿੰਦੇ ਆ। ਹੂੰ ਹਾਂ, ਆਹ ਅਲਮਾਰੀ ਨਾਲ ਦੇ ਦਿੰਦੇ ਆ।
ਹਾਂ, ਅਲਮਾਰੀ ਵੱਡੀ ਨਾਲ ਦੇ ਦਿੰਦੇ ਆ।
ਅਕਸਰ ਫਿਰ ਚਾਂਦੀ ਵਾਲਾ ਬੰਦਾ ਪੈਸੇ ਵੀ ਰੱਖੂਗਾ ਕਿਤੇ, ਫਿਰ ਚਾਂਦੀ ਵਾਲਾ ਬੰਦਾ ਚਾਂਦੀ ਦੇ ਚਮਚੇ ਨਾਲ ਬਹਿ ਕੇ ਵੀ ਖਾਊਗਾ, ਫਿਰ ਆਹ ਨਾਲ ਦੇ ਦਿੰਦੇ ਆ।
ਉਹੀ ਤਾਂ ਗੱਲ ਹੈ। ਰੋਟੀ ਵੀ ਖਾਊਗਾ, ਟਾਲ ਟਾਹਲੀ ਦਾ ਡਾਈਨਿੰਗ ਟੇਬਲ ਵੀ ਨਾਲ ਹੀ ਦੇ ਦਿੰਦੇ ਆ। ਫਿਰ ਹੋਰ ਗੱਲ ਹੈ, ਚਾਂਦੀ ਵਾਲੇ ਬੰਦੇ ਦੇ ਘਰੇ ਆਉਣੀ ਜਾਣੀ ਵੀ ਪੂਰੀ ਹੋਊ, ਆਉਣੀ ਜਾਣੀ ਵੀ ਵੱਡੇ ਬੰਦਿਆਂ ਦੀ ਹੋਊਗੀ।
ਹੂੰ ਹਾਂ ਹਾਂ,
ਆਹ ਮਹਾਰਾਜਾ ਕੁਰਸੀਆਂ ਵਾਲਾ ਸੋਫਾ ਵੀ ਨਾਲ ਹੀ ਦੇ ਦਿੰਦੇ।
ਅੱਛਾ, ਆਹ ਕੁਰਸੀਆਂ ਵਾਲਾ ਸੋਫਾ ਵੀ ਨਾਲ ਦੇ ਦਿੰਨੇ ਆ।
ਹਾਂਜੀ ਹਾਂ, ਮਹਾਰਾਜਾ ਕੁਰਸੀਆਂ ਵਾਲਾ ਨੌ ਸੀਟਾਂ ਵਾਲਾ ਸੋਫਾ, ਨਾਲ ਟੇਬਲ ਤੇ ਨਾਲ ਸ਼ੀਸ਼ਾ ਨਾਲ ਹੀ ਦੇ ਦਿੰਦੇ ਆ।
ਹੂੰ ਹੂੰ ਤੇ ਜੇ ਕੋਈ ਬੰਦਾ ਵੀਡੀਓ ਬੈਠਾ ਬੈਠਾ ਸ਼ੇਅਰ ਕਰ ਦੇਵੇ ਦਸ ਮਿੱਤਰਾਂ ਨੂੰ ਤੇ ਸਕਰੀਨਸ਼ਾਟ ਭੇਜ ਦੇਵੇ ਤੇ ਨਾਲ ਆਹ ਦੇ ਦਿੰਦੇ ਆ।
ਉਹ ਲੋੜ ਤਾਂ ਹੈ ਨਹੀਂ ਚਾਂਦੀ ਵਾਲੇ ਬੰਦੇ, ਜੇ ਚਾਂਦੀ ਵਾਲਾ ਬੰਦਾ ਸਾਡਾ ਵੀ ਬਣ ਜਾਊਗਾ, ਸਾਡਾ ਫਾਇਦਾ ਕਰ ਦੂਗਾ ਸ਼ੇਅਰ ਕਰਕੇ, ਪ੍ਰੈਸ ਟੇਬਲ ਨਾਲ ਫ੍ਰੀ ਦੇ ਦਾਂਗੇ ਆਪਾਂ।
ਹਾਂ ਹਾਂ, ਹੁਣ ਤੁਸੀਂ ਮੈਨੂੰ ਦੱਸੋ ਵੀ ਸੱਜਣੋ ਚਾਂਦੀ ਤੁਹਾਡੀ ਆ ਕਿ ਇਹਦੀ ਆ? ਹੈਂ, ਐਂ ਚਾਂਦੀ ਕਰਦਾ ਨਾਲੇ ਦੇਖਣ ਵਾਲਿਆਂ ਦੀ ਨਾਲੇ ਆਪਦੀ। ਹੋਰ ਆ ਜਾਓ, ਇੱਕ ਤੁਹਾਨੂੰ ਹੋਰ ਦੱਸਦਾ, ਕੂਲਰਾਂ 'ਚ ਵੀ ਇੱਕ ਕਹਾਣੀ ਦੱਸ ਦਿੰਦਾ।
ਹੋਰ ਚਾਂਦੀਆਂ ਨੂੰ ਬਈ ਖੁਸ਼ ਕਰ ਦਿੰਦੇ ਆ। ਮੇਨ ਗੱਲ ਤਾਂ ਰਹੀ ਗਈ, ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਦੇ ਨਾਲ ਸਾਰੇ ਪੰਜਾਬ ਦੇ ਵਿੱਚ ਆਪਾਂ ਡਿਲੀਵਰੀ ਇਹਦੀ ਫ੍ਰੀ ਦਿੰਦੇ ਆ।
ਹਾਂ ਹਾਂ ਹਾਂ, ਓ ਹੋ ਹੋ, ਤੇ ਇਹ- ਇਹਦੀ ਗਾਰੰਟੀ ਵਾਰੰਟੀ ਕੋਈ?
ਗਾਰੰਟੀ ਪੰਜ ਸਾਲ ਦੀ ਹੈ ਸਾਰੀਆਂ ਆਈਟਮਾਂ ਦੀ, ਗੱਦਿਆਂ ਦੀ ਗਾਰੰਟੀ ਇੱਕ ਸਾਲ ਦੀ ਹੈ, ਬਾਕੀ ਸਾਰੀਆਂ ਆਈਟਮਾਂ ਦੀ ਗਾਰੰਟੀ ਹੈ ਜਿਹੜੀ ਪੰਜ ਸਾਲ ਦੀ ਹੈ ਇਹਦੀ, ਜਿਵੇਂ ਗੱਦੀ ਦਬਣ ਦੀ, ਕਿਸੇ ਚੀਜ਼ ਦੀ ਘੁਣਾ ਲੱਗਣ ਦੀ, ਡਾਈਨਿੰਗ ਟੇਬਲ ਦੀ ਟਾਹਲੀ ਦੀ ਪਿਓਰਟੀ ਦੀ ਪੂਰੀ ਪੰਜ ਸਾਲ ਦੀ ਗਾਰੰਟੀ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ।
ਹੂੰ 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 ਤੇ ਉਹ ਉਹ ਨੇਰੀਆਂ ਨੂਰੀਆਂ ਦੇ ਸੀਜ਼ਨ ਚ ਐ ਪੈਕ ਕੀਤੇ ਪਏ ਆ।
ਉਹ ਨੇ ਇਹ ਬਾਈ ਜਿਹੜੀ ਆਪਾਂ ਪਿਛਲੀ ਵੀਡੀਓ ਪਾਈ ਸੀ, ਵੀਡੀਓ ਚੱਲੀ ਇੰਨੀ ਆ, ਇਹੋ ਜਿਹੇ ਪੈਕੇਜ ਹੋ ਗਏ ਸਾਰੇ ਬਾਹਰਲੇ ਮੁਲਕਾਂ ਦੇ ਵਿੱਚ ਜਾਈ ਜਾਂਦੇ ਨੇ।
ਉਹ ਉਹ ਹੂੰ ਹੂੰ
ਅਗਲੇ ਜਾਣ ਵੀ ਕਿਉਂ ਨਾ, ਅਗਲੇ ਦੀ ਕੋਈ ਟੈਨਸ਼ਨ ਨਹੀਂ ਫੈਨਸ਼ਨ ਨਹੀਂ, ਅਗਲੇ ਨੇ ਚੀਜ਼ ਦੇਖ ਲਈ, ਅਗਲਾ ਕਹਿੰਦਾ ਭਾਈ ਭੇਜ ਦੇ, ਮੈਂ ਇੱਕ ਐਡਰੈਸ ਮੰਗਾ ਲੈਣਾ ਗਾ, ਅਗਲੇ ਨੂੰ ਡੋਰ ਡਿਲੀਵਰੀ ਤੱਕ ਦਾ ਅਗਲੇ ਨੂੰ ਰੈਂਟ ਦੱਸ ਦਿੰਦਾ ਗਾ, ਹੈਡੇਕ ਅਗਲੇ ਦੀ ਕੋਈ ਨਹੀਂ।
ਹੂੰ ਹੂੰ
ਇਸ ਤਰ੍ਹਾਂ ਪੈਕ ਹੋਈ ਜਾਂਦੇ ਨੇ ਤੇ ਬਾਹਰਲੇ ਮੁਲਕਾਂ ਦੇ ਵਿੱਚ ਡਿਲੀਵਰੀਆਂ ਹੋਈ ਜਾਂਦੀਆਂ ਨੇ।
ਅੱਛਾ, ਅਗਲੇ ਦੇ ਵੀ ਘਰੇ ਪਹੁੰਚ ਜਾਂਦੀ ਹੈ ਕਿ ਕਿਤੋਂ ਲਿਆਉਣਾ ਪੈਂਦਾ?
ਹਾਂ ਨਹੀਂ, ਅਗਲੇ ਦੇ ਘਰੇ ਪਹੁੰਚੂ ਆਈਟਮ, ਅਗਲੇ ਨੇ ਚਾਰ ਯਾਰ ਮਿੱਤਰ ਸੱਦ ਕੇ ਸਮਾਨ ਕੰਟੇਨਰ ਚੋਂ ਲਹਾਉਣਾ, ਜੇ ਉਹ ਵੀ ਬੰਦੇ ਕੋਲ ਟਾਈਮ ਨਹੀਂ ਹੈਗਾ ਲਹਾ ਵੀ ਦੇਵਾਂਗੇ, ਅਸੀਂ ਤਾਂ ਇੰਨੇ ਕਰ ਸਕਦੇ ਹਾਂ।
ਅੱਛਾ, ਓਹ ਹੋ ਹੋ ਹੋ, ਆਏ ਹਾਏ ਹੋਏ ਹੋਏ ਹੋਏ, ਅਸੀਂ ਤਾਂ ਬੰਦਾ ਵੀ ਭੇਜ ਦਿਆਂਗੇ ਲਾਉਣ ਵਾਲਾ। ਇੱਕ ਤੁਹਾਨੂੰ ਹੋਰ ਗੱਲ ਦੱਸ ਦਿੰਨਾ, ਆਹ ਜਿਹੜਾ ਐਡਾ ਕੂਲਰ ਆ, ਇਹ ਕਹਿੰਦਾ ਮੁਫਤ ਹੀ ਲੈ ਜਾਓ।
ਹਾਂ,
ਕਾਹ ਤੋਂ ਮੁਫਤ ਲੈ ਜਾਵੇ ਬੰਦਾ? ਕਿਉਂ ਮੁਫਤ ਲੈ ਜਾਵੇ ਅਗਲਾ? ਕਾਹ ਤੋਂ ਲੈ ਜਾਵੇ ਮੁਫਤ ਬਈ?
ਮੁਫਤ ਵਾਲਾ ਕੰਮ ਹੀ ਹੈ, ਜਿੱਡਾ ਆਪਾਂ ਚੈਲੰਜ ਕਰ ਰਹੇ ਹਾਂ, ਕੂਲਰ ਆਪਾਂ ਫ੍ਰੀ ਹੀ ਦੇਵਾਂਗੇ, ਠੀਕ ਹੈ।
ਹਾਂ ਹਾਂ ਹੂੰ
ਜੇ ਇਹ ਜਿਹੇ ਰੇਟਾਂ ਦੇ ਵਿੱਚ ਸਾਰੇ ਪੰਜਾਬ ਦੇ ਵਿੱਚ ਕੂਲਰ ਕਿਸੇ ਪਾਸੋਂ ਮਿਲ ਜੇ ਤਾਂ ਕੂਲਰ ਅਗਲਾ ਸਾਡੇ ਤੋਂ ਫ੍ਰੀ ਲੈ ਜੇ।
ਹੂੰ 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 ਅੱਛਾ।
ਰੇਟ ਵੀ ਫ੍ਰੀ ਵਾਲੀ ਹੈ, ਰੇਟ ਵੀ ਫ੍ਰੀ ਵਾਲੀ ਹੈ।
ਹਾਂ
ਇਹ ਚੈਲੰਜ ਕਰਦਾ ਮੈਂ, ਕੋਈ ਚੈਲੰਜ ਨਹੀਂ ਕਰਦਾ ਹੁੰਦਾ।
ਹੂੰ
ਕੋਈ ਕਹੂ ਸਾਡਾ ਕੂਲਰ ਵਧੀਆ ਹੈ, ਬਾਜ਼ਾਰ 'ਚ ਇੰਨੇ ਦਾ ਮਿਲਦਾ ਸੀ, ਇੰਨੇ ਦਿੰਦੇ ਆ।
ਹੂੰ
ਮੈਂ ਤਾਂ ਚੈਲੰਜ ਹੀ ਕਰਤਾ ਸਾਰੇ ਪੰਜਾਬ ਦੇ ਵਿੱਚ, ਜੇ ਕੋਈ ਮੇਰੇ ਵਾਲਾ ਰੇਟ ਦੇ ਦੇ ਤਾਂ ਕੂਲਰ ਫ੍ਰੀ ਦੇ ਦੂੰ।
ਹੂੰ ਹੂੰ ਹੂੰ
ਛੇ ਫੁੱਟ ਉੱਚਾ ਕੂਲਰ ਹੈ, ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਕਹੀਏ ਟੈਂਟਾਂ ਵਾਲੇ ਸਾਰੇ ਕੂਲਰ ਵਰਤਦੇ ਨੇ।
ਹੂੰ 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 ਹੂੰ
ਕਾਪਰ ਦੀ ਮੋਟਰ ਹੈ, ਇੱਕ ਸਾਲ ਦੀ ਮੋਟਰ ਦੀ ਗਾਰੰਟੀ ਹੋਊ, ਅਨਬ੍ਰੇਕੇਬਲ ਦੀ ਬਾਡੀ ਹੈ, ਸਾਰੀ ਫਸਟ ਦੀ ਬਾਡੀ ਹੈ, ਠੀਕ ਹੈ ਨਾ।
ਹੂੰ
ਕੋਹੀਨੂਰ ਕੰਪਨੀ ਦਾ ਗਾ।
ਹੂੰ
ਇਹ ਆਪਾਂ ਕੂਲਰ ਦਵਾਂਗੇ ਕਿੰਨੇ ਦਾ? ਤੇਰਾਂ ਹਜ਼ਾਰ ਰੁਪਈਏ ਦੇ ਨਾਲ ਆਪਾਂ ਅਗਲੇ ਤੋਂ ਪੁਰਾਣਾ ਕੂਲਰ ਲੈਣਾ, ਯਾਨੀ ਕਿ ਕੂਲਰ ਛੱਬੀ ਹਜ਼ਾਰ ਰੁਪਈਏ ਦਾ, ਅੱਧ ਮੁੱਲ ਦੇ ਵਿੱਚ ਅਗਲੇ ਦਾ ਪੁਰਾਣਾ ਕੂਲਰ ਕੱਟੇ ਜਾਊ।
ਹੂੰ
ਏਡੀ ਸਕੀਮ ਦੇ ਦਾਂਗੇ, ਜਿਹੋ ਜਿਹਾ ਮਰਜ਼ੀ ਕੂਲਰ ਹੋਵੇ, ਕੂੜਾ ਹੋਵੇ, ਕਬਾੜ ਹੋਵੇ।
ਇਹ ਤੇ ਤੇ ਤੇਰਾਂ ਹਜ਼ਾਰ ਦਾ ਕੂਲਰ ਅਗਲੇ ਨੂੰ।
ਤੇਰਾਂ ਹਜ਼ਾਰ, ਹਾਂ ਤੇਰਾਂ ਹਜ਼ਾਰ ਰੁਪਈਆ ਨਾਲ ਲਵਾਂਗੇ ਪੁਰਾਣੇ ਕੂਲਰ ਦੇ। ਕੂਲਰ ਛੱਬੀ ਹਜ਼ਾਰ ਰੁਪਈਏ ਦਾ, ਅਗਲੇ ਦੀ ਜੇਬ ਚੋਂ ਸਿਰਫ ਤੇ ਸਿਰਫ ਤੇਰਾਂ ਹਜ਼ਾਰ ਰੁਪਈਆ ਜਾਊਗਾ ਪੁਰਾਣੇ ਕੂਲਰ ਦੇ ਨਾਲ।
ਇਹ ਇਹ ਇਹਨੇ ਪਤਾ ਕੀ ਕੀਤਾ, ਮੈਨੂੰ ਸਾਰੀ ਗੱਲ ਸਮਝ ਆ ਗਈ। ਇਹਨੇ ਪਤਾ ਕੀ ਕੀਤਾ, ਇਹਦੀ ਮੈਨੂੰ ਗੇਮ ਸਮਝ ਆ ਗਈ। ਇਹਦੇ ਕੋਲੇ ਕੂਲਰ ਪਿਆ ਇੱਕ, ਇਹਨੇ ਕਿਹਾ ਵੀ ਚੁੱਪ ਕਰਕੇ ਭਾਵੇਂ ਕੋਈ ਹਜ਼ਾਰ ਦੋ ਹਜ਼ਾਰ ਘਾਟਾ ਪੈ ਜੇ, ਇੱਕ ਕੂਲਰ ਤੇ ਰੇਟ ਦੇ ਦਿੰਨੇ ਆ ਤੇ ਬਾਕੀ ਦੀ ਦੁਕਾਨਦਾਰੀ ਦੀ ਮਸ਼ਹੂਰੀ ਹੋ ਜੂ।
ਕਾਹਨੂੰ? ਨਹੀਂ ਨਹੀਂ, ਛੇ ਦਵਾਂਗੇ, ਅਗਲਾ ਦਸ ਮੰਗ ਲਏ ਦਸ ਦਵਾਂਗੇ।
ਅਗਲੇ ਨੇ ਆ ਕੇ ਛੇ ਮੰਗ ਲੈਣੇ ਇਹਦੇ ਨਾਲ ਦੇ, ਹੈਂ
ਹੋ ਹੋ ਸਕਦਾ ਮੌਕੇ ਤੇ ਮੌਜੂਦ ਨਾ ਹੁਣ, ਵੱਧੋ ਵੱਧ ਇੱਕ ਦਿਨ ਅਗਲੇ ਨੂੰ ਕਹਿ ਦਾਂਗੇ।
ਦੇਣੇ ਪੈਣਗੇ।
ਮੰਨ ਲਓ ਅਗਲਾ ਪੰਜਾਹ ਕੂਲਰ ਮੰਗ ਲਏ ਤਾਂ ਕੂਲਰ ਪੰਜਾਹ ਵੀ ਮਿਲਣਗੇ।
ਹਾਂ,
ਹੋ ਸਕਦਾ ਆਹ ਸਟਾਕ ਮੁੱਕਿਆ ਨਹੀਂ ਕਹਿ ਸਕਦਾ ਵੀ ਹਾਂ ਵੀ ਉਹ ਤਾਂ ਸਟਾਕ ਮੁੱਕ ਗਿਆ ਜੀ, ਵੀਡੀਓ ਸਾਡੀ ਬਾਹਲੀ ਚੱਲ ਗਈ ਸੀ, ਬਾਹਲੇ ਵੇਸਟ ਜੀ, ਐਂ ਨਹੀਂ ਕਹਿੰਦੇ।
ਮੁੱਕਿਆ ਨਹੀਂ ਕਹਿ ਸਕਦਾ ਤੂੰ, ਸਟਾਕ ਮੁੱਕਿਆ ਵਾ। ਬਸ ਠੀਕ ਬਈ, ਆਏ ਬਸ ਮਤਲਬ ਕਹਿਣ ਤੋਂ ਬਾਅਦ ਦੇਣੇ ਆ।
ਹਾਂ ਦੇਣੇ ਆ ਕੂਲਰ ਦੇਣੇ ਆ।
ਤੇ ਉਹ ਇੱਕ ਤੇ ਹੀ ਆ ਵੀ ਮਤਲਬ ਮਸ਼ਹੂਰੀ ਵਾਸਤੇ ਕਿ ਸਾਰਿਆਂ ਤੇ?
ਨਹੀਂ ਨਹੀਂ, ਆ ਆ ਜਿਹੜਾ ਕੂਲਰ ਹੈ ਵੀ ਬਹੁਤ ਹੈਵੀ ਕੂਲਰ ਹੈ, ਵੱਡਾ ਕੂਲਰ। ਸਕਰੀਨਸ਼ਾਟ ਲੈ ਕੇ ਜਿਹੜੇ ਮਰਜ਼ੀ ਨੀਅਰ ਸਟੋਰ ਤੋਂ ਅਗਲਾ ਪਤਾ ਕਰ ਸਕਦਾ।
ਹੂੰ ਹੂੰ
ਜੇ ਭਾਅ ਨੂੰ ਕੂਲਰ ਮਿਲ ਜੇ ਉਹੀ ਗੱਲ ਫੇਰ ਫਰੀ। ਪਚਾਨਵੇਂ ਸੌ ਰੁਪਿਆ ਨਾਲ ਲਵਾਂਗੇ ਇਹਦੇ ਪੁਰਾਣੇ ਕੂਲਰ ਦੇ।
ਹੂੰ
ਉੱਨੀ ਹਜ਼ਾਰ ਰੁਪਏ ਦਾ ਨਵਾਂ ਕੂਲਰ ਹੈ, ਪਚਾਨਵੇਂ ਸੌ ਰੁਪਏ ਦਾ ਪੁਰਾਣਾ ਕੱਟਿਆ ਜਾਊ, ਪਚਾਨਵੇਂ ਸੌ ਰੁਪਏ ਅਗਲੇ ਤੋਂ ਨਾਲ ਲਵਾਂਗੇ।
ਹੂੰ ਹੂੰ ਹਾਂ, ਥਾਰ ਕੂਲਰ ਦਾ ਸਰਚ ਮਾਰ ਕੇ ਦੇਖਿਓ ਮਾੜਾ ਜਿਹਾ।
ਥਾਰ ਨਹੀਂ ਬਾਈ ਜੀ, ਉਨਾਹਠ ਗਿਆਰਾਂ।
ਓਏ ਹੋਏ ਹੋਏ ਹੋਏ, ਰੇਟ ਹੀ ਵੱਡਾ ਕਰਤਾ, ਆਹ ਜ਼ੋਰ ਹੀ ਵੱਡਾ ਕਰਤਾ ਇਹਨਾਂ ਨੇ। ਤੇ ਇੱਧਰ ਲਿਆਂ ਤੇ ਤਾਂ ਨਹੀਂ ਕੋਈ ਸਕੀਮ?
ਇੱਧਰ ਵੀ ਹੈਗੀ ਹੈ।
ਹਾਂ
ਇਹ ਜਿਵੇਂ ਲੋਹੇ ਦੇ ਸਾਰੇ ਸਟੀਲ ਬਾਡੀ ਵਾਲੇ ਕੂਲਰ ਨੇ, ਬਾਜ਼ਾਰ 'ਚ ਪੰਦਰਾਂ ਸੋਲਾਂ ਹਜ਼ਾਰ ਰੁਪਏ ਦਾ ਕੂਲਰ ਵਿਕਦਾ ਗਾ।
ਹੂੰ
ਆਪਣਾ ਰੇਟ ਹੈਗਾ ਚੌਦਾਂ ਹਜ਼ਾਰ, ਸੱਤ ਹਜ਼ਾਰ ਰੁਪਏ ਦਾ ਅਗਲੇ ਦਾ ਪੁਰਾਣਾ ਕੂਲਰ ਕੱਟ ਦਾਂਗੇ, ਸੱਤ ਹਜ਼ਾਰ ਰੁਪਏ ਅਗਲੇ ਤੋਂ ਨਾਲ ਲਵਾਂਗੇ।
ਹੂੰ ਹੂੰ ਹੂੰ
ਠੀਕ, ਕਾਪਰ ਦੀ ਮੋਟਰ ਹੋਊਗੀ, ਇਹਦੀ ਵੀ ਗਾਰੰਟੀ ਫੁੱਲ ਹੋਊਗੀ।
ਹੂੰ ਆ ਆ ਕਾਲਾ ਜਿਹਾ ਸੋਫਾ ਕਿੰਨੇ ਕੁ ਦਾ ਦੇ ਦੇਗਾ? ਇਹ ਕੋਈ ਹੈ ਕੀਤੀ ਹੈ ਸਲਾਹ ਕੋਈ?
ਇਹ ਇਹ ਬਈ ਲਾਈਟਾਂ ਵਾਲਾ, ਹਾਂ ਇਹ ਲਾਈਟਾਂ ਵਾਲਾ ਸੋਫਾ ਹੈਗਾ ਬਈ। ਇਹਦੀ ਲਾਈਟਾਂ ਔਨ ਕਰਕੇ ਦਿਖਾਈ।
ਤੇ ਇਹ ਲਾਈਟਾਂ ਵਾਲਾ ਸੋਫਾ ਗਾ, ਗਿਆਰਾਂ ਸੀਟਾਂ ਦਾ ਸੋਫਾ ਗਾ।
ਹੂੰ।
ਇਹਦੇ ਦੀ ਆਪਣੀ ਪੂਰੀ ਤਕੜੀ ਆਫਰ ਲਾਈ ਹੋਈ ਹੈ।
ਅੱਛਾ, ਆਫਰ ਹੀ ਚੱਲ ਰਹੀ ਹੈ ਤੇ?
ਇਹਦੇ ਤੇ ਵੀ ਆਫਰ ਚੱਲ ਰਹੀ ਹੈ। ਸਾਰੀਆਂ ਘੈਂਟ ਘੈਂਟ ਚੀਜ਼ਾਂ ਅਸੀਂ ਆਫਰ ਦੇ ਵਿੱਚ ਹੀ ਦਿੰਦੇ ਹਾਂ। ਅਸੀਂ ਉਹ ਬੰਦੇ ਨਹੀਂ ਜਿਹੜੀਆਂ ਬਚੀਆਂ ਖੁਚੀਆਂ ਚੀਜ਼ਾਂ ਤੇ ਆਫਰ ਲਾਉਂਦੇ ਆ, ਅਸੀਂ ਘੈਂਟ ਚੀਜ਼ਾਂ ਦੀ ਆਫਰ ਲਾਉਂਦੇ ਆ।
ਹੂੰ
ਇਹ ਸਾਰਾ ਕੰਪਲੀਟ ਸੈੱਟ ਅੱਜ ਸਿਰਫ ਇਕਵੰਜਾ ਹਜ਼ਾਰ ਰੁਪਏ ਦਾ ਦੇ ਰਹੇ ਹਾਂ।
ਹੂੰ ਹੂੰ।
ਸਾਰੇ ਪੰਜਾਬ ਦੇ ਵਿੱਚ ਇਹਦੀ ਡਿਲੀਵਰੀ ਫ੍ਰੀ ਹੋਊਗੀ। ਗਿਆਰਾਂ ਸੀਟਾਂ ਵਾਲਾ ਸੋਫਾ ਹੋ ਗਿਆ ਸਾਰਿਆਂ।
ਕੱਪੜੇ ਕੱਪੜਾ ਕੱਪੜਾ ਇਹ ਤੇ
ਹਾਂਜੀ, ਫੁੱਲ ਗਾਰੰਟੀ ਹੈ, ਮੋਸ਼ਾ ਕੱਪੜਾ ਲੱਗਿਆ ਹੋਇਆ ਹੈਗਾ, ਗੱਦੀ ਐਚ ਆਰ ਦੀ ਚਾਲੀ ਡੈਂਸਿਟੀ ਦੀ ਹੈ, ਨਾ ਦਬਣ ਦੀ ਫੁੱਲ ਫੁੱਲ ਪੁਲਿਸ ਫੁੱਲ ਪੰਜ ਸਾਲ ਦੀ ਗਾਰੰਟੀ ਹੈ।
ਹੂੰ ਹੂੰ ਹੂੰ
ਇਹਦੇ ਚ ਸਟੋਰੇਜ ਵਗੈਰਾ ਦੇਖ ਸਕਦੇ ਹੋ। ਬਾਕੀ ਮੈਂ ਚਲਾ ਕੇ ਦਿਖਾਉਣਾ, ਸਾਰਾ ਲਾਈਟਿੰਗ ਵਾਲਾ ਸੋਫਾ, ਇਹਦੇ ਆਰਮਸ ਤੇ ਲਾਈਟਾਂ ਚੱਲਦੀਆਂ ਗੀਆਂ, ਕਾਰਨਰ ਤੇ ਲਾਈਟਾਂ ਚੱਲਦੀਆਂ।
ਹੂੰ
ਹੋਰ ਵੀ ਜੇ ਤੁਸੀਂ ਬਰੀਕੀ ਚੀਜ਼ਾਂ ਦੇਖੋਗੇ, ਸਾਰਾ ਬੈਬਲ ਕਰਕੇ ਪ੍ਰੋਪਰ ਬਲੈਕ ਕਲਰ ਦਾ ਗਲਾਸ ਲਾਇਆ ਹੋਇਆ ਵੀ ਕੋਈ ਵੀ ਸੋਫੇ ਦੇ ਵਿੱਚ ਕਿਰਸ ਨਹੀਂ ਕੀਤੀ ਹੋਈ ਕਿਸੇ ਕਿਸਮ ਦੀ ਵੀ ਆਪਾਂ ਇਹਦਾ ਰੇਟ ਘਟਾ ਦਈਏ।
ਹੂੰ ਹੂੰ ਹੂੰ।
ਕੁਆਲਿਟੀ ਪ੍ਰੀਮੀਅਮ ਦਿੱਤੀ ਹੋਈ ਹੈ, ਰੇਟ ਇਹੋ ਜਿਹਾ ਦਿੱਤਾ ਹੋਇਆ ਜਿਹੋ ਜਿਹਾ ਸਾਰੇ ਪੰਜਾਬ 'ਚ ਕੋਈ ਦੇ ਨਹੀਂ ਸਕਦਾ।
ਮਤਲਬ ਜੇ ਕਿਸੇ ਨੇ ਘੈਂਟ ਚੀਜ਼ ਦਾ ਚਾਅ ਪੂਰਾ ਕਰਨਾ, ਉਹ ਜਾਇਜ਼ ਰੇਟ 'ਚ ਕਰ ਸਕਦਾ।
ਜੀ ਹਾਂ, ਜਾਇਜ਼ ਰੇਟ ਦੇ ਵਿੱਚ ਬੰਦਾ ਕਰ ਸਕਦਾ ਹੈਗਾ।
ਆ ਪੁੱਤ ਬਣ ਕੇ ਸੁੱਚ ਨੱਪ ਕੇ ਦਿਖਾ ਦੇ, ਅਸੀਂ ਤਾਂ ਉਦੋਂ ਦੇ ਲਮਕਾਈਏ ਜਾਂਦੇ ਆ ਵੀਡੀਓ ਵੀ, ਚੱਲ ਮਾੜਾ ਜਿਹਾ ਉਹ ਜਗਦਾ ਜਿਹਾ ਵੀ ਦੇਖ ਜੂ। ਆ ਮੇਰਾ ਬਾਈ ਹੋ ਸੇ ਪਿਆ ਪਰੇ ਬਲਬ, ਇਹਨੇ ਤਾਂ ਮੇਰੇ ਹਿਸਾਬ ਨਾਲ ਕੱਚੇ ਰਾਹ ਪਾ ਲਿਆ ਕੰਮ ਹੈ। ਪਾ ਲੈਣ ਤੇ ਜਗਾ ਲੈਣ ਦੇ, ਫਿਰ ਹੁਣ ਜਗਾ ਲੈਣ ਦੇ, ਕਰਨਾ ਚੱਲੀ ਜਾਣ ਦੇ ਹੈ।
ਹੋਰ ਹੁਣ
ਹਾਂ, ਮਾੜਾ ਜਿਹਾ ਸੀਗਾ, ਹੁਣ ਜਗਦਾ ਤਾਂ ਜਗਦਾ ਹੀ ਦਿਖਾ ਦਗੇ ਬਲਬ। ਊਂ ਤਾਂ ਜਦੋਂ ਤੂੰ ਇੰਨਾ ਕੁਛ ਦੀ ਗਾਰੰਟੀ ਦਿੰਦਾ ਬਲਬ ਵੀ।
ਆ ਚੱਲ ਪਿਆ ਬਲਬ ਚੱਲ ਪਿਆ।
ਆਹ ਦੇਖ ਨੀਲੇ, ਆਹ ਦੇਖ ਇੱਧਰ ਨੀਲੇ ਜਗਦੇ ਆ। ਹੂੰ, ਗੱਲ ਬਣੀ ਭਾਈ। ਆ ਜਾ, ਆ ਜਾ ਗਾਂਹ ਆ ਜਾ, ਕੋਈ ਹੋਰ ਚੀਜ਼ ਤੇ ਵੀ ਆਫਰ ਉਫਰ ਲੈਨੇ ਆ। ਜਾ ਆ ਜਾ, ਦਿਖਾ ਦਗੇ। ਉਹ ਮੈਂ ਇੱਕ ਗੱਲ ਦੇਖੀ ਆ, ਹਰ ਵਾਰੀ ਆਉਣਾ ਮੈਂ ਤੇਰੇ ਕੋਲੇ, ਹਰ ਵਾਰੀ ਸਿਸਟਮ ਬਦਲਿਆ ਹੁੰਦਾ ਹਨਾ।
ਹਾਂਜੀ ਹਾਂ, ਬਸ ਪੁਰਾਣੀਆਂ ਆਈਟਮਾਂ ਜਾਈ ਜਾਂਦੀਆਂ, ਨਵੀਂ ਆਈਟਮ ਆਈ ਜਾਂਦੀਆਂ ਤੇ ਨਵੇਂ ਨਵੇਂ ਆਫਰ ਲੱਗੀ ਜਾਂਦੇ ਨੇ।
ਆਹ ਦੇਖੋ ਕਿੰਨੇ ਭਰੇ ਪਏ ਆ, ਆਹ ਦੇਖੋ ਹੈਂ।
ਹਾਂ, ਇਹ ਮੈਲਬਨ ਜਾਣਾ ਗਾ। ਹਾਂਜੀ, ਇਹ ਰਾਤ ਨੂੰ ਹੀ ਅੱਜ ਕੰਟੇਨਰ ਲੋਡ ਹੋਣਾ ਗਾ, ਮੈਲਬਨ ਜਾਣਾ ਗਾ।
ਇੱਥੇ ਜੇ ਨਾ ਇੱਕ ਮੈਨੂੰ ਸੋਫਾ ਬਾਹਲਾ ਸੋਹਣਾ ਲੱਗਿਆ ਸੀ, ਮੈਂ ਤੈਨੂੰ ਉਹ ਪੁੱਛਣਾ ਸੀ ਬਈ ਉਹ ਕੀ ਹਿਸਾਬ ਕਿਤਾਬ ਆ, ਕਿਵੇਂ ਆ, ਕਿਹੜਾ ਏ, ਕੀ ਕੀ ਕਹਿੰਦੇ ਹੁੰਦੇ ਆ ਉਹ ਫਾਈਬਰ ਦਾ ਇੱਕ ਉਹ ਆਹ ਸੇ ਇੱਧਰ ਪਿਆ।
ਅੱਛਾ ਅੱਛਾ ਅੱਛਾ, ਠੀਕ ਹੈ।
ਇਹ ਇਹ ਸਾਗਵਾਨ ਦਾ ਕਿ ਫਾਈਬਰ ਦਾ ਹੈ?
ਇਹ ਬਈ ਫਾਈਬਰ ਦੇ ਵਿੱਚ ਸੋਫਾ ਬਣਿਆ ਹੋਇਆ ਹੈਗਾ।
ਆਹਾ।
ਬਹੁਤ ਲੋਕਾਂ ਨੂੰ ਬਈ ਇਹ ਵੀ ਡਾਊਟ ਹੁੰਦਾਗਾ ਵੀ ਸਾਗਵਾਨ ਦਾ ਜ਼ਿਆਦਾ ਵਧੀਆ ਹੈ, ਫਾਈਬਰ ਦਾ ਜ਼ਿਆਦਾ ਵਧੀਆ ਹੈਗਾ, ਵੀ ਅਸੀਂ ਤਾਂ ਸਾਗਵਾਨ ਦਾ ਹੀ ਲਵਾਂਗੇ।
ਹੂੰ ਹੂੰ
ਮੰਨ ਲਓ ਸਾਗਵਾਨ ਦੇ ਵਿੱਚ ਕੀ ਹੁੰਦਾ ਗਾ ਨਾ, ਮੈਂ ਇਹ ਵੀਡੀਓ ਦੇ ਵਿੱਚ ਦੱਸਦਾ। ਸਾਗਵਾਨ ਦੇ ਵਿੱਚ ਮੰਨ ਲਓ ਸੋਫਾ ਬਣਿਆ ਹੋਊਗਾ, ਆਹ ਤਾਜ ਉਹਦਾ ਅੱਡ ਹੋਊਗਾ, ਆਹ ਚੀਜ਼ ਅੱਡ ਹੋਊਗੀ, ਉਹ ਸਾਰੀ ਚੀਜ਼ ਨੂੰ ਜੋੜਿਆ ਹੁੰਦਾ ਹੈਗਾ।
ਹੂੰ
ਜਿਹੜਾ ਵਧੀਆ ਕਾਰੀਗਰ ਹੁੰਦਾ ਉਹਦਾ ਜਲਦੀ ਜੋੜ ਨਹੀਂ ਖੁੱਲਦਾ, ਰਲਾ ਟੈਟ ਵਗੈਰਾ ਭਰ ਕੇ, ਪੇਚ ਵਗੈਰਾ ਕੱਸ ਕੇ ਸਾਰੇ ਜੋੜ ਲਾਏ ਹੁੰਦੇ ਨੇ।
ਜੋੜ
ਪਰ ਫਿਰ ਵੀ ਆਪਾਂ ਜਦੋਂ ਸੋਫੇ ਦੀ ਚੱਕ ਧਰ ਕਰਦੇ ਹਾਂ, ਸਾਗਵਾਨ ਟਾਹਲੀ ਵਾਲਾ ਜੋੜ ਖੁੱਲ ਸਕਦਾ ਹੈਗਾ। ਜਾਂ ਜਦੋਂ ਲੱਕੜ ਦਾ ਹੁੰਦਾ, ਜਦੋਂ ਗਰਮੀ ਸਰਦੀ ਦਾ ਟਾਈਮ ਹੁੰਦਾ, ਮਾੜੀ ਮੋਟੀ ਲੱਕੜ ਗਿੱਲੀ ਹੁੰਦੀ, ਕਰੈਕ ਪੈ ਸਕਦਾ ਹੈਗਾ।
ਵੱਧ ਹੀ ਕੱਢਦੇ। ਹੂੰ
ਇਹ ਜਿਹੜਾ ਹੁੰਦਾ ਸਾਰਾ ਫਾਈਬਰ ਦੇ ਵਿੱਚ ਬਣਿਆ ਹੋਇਆ ਸੋਫਾ ਹੁੰਦਾ, ਸਾਰਾ ਇੱਕੋ ਹੀ ਸੰਚ ਦੇ ਵਿੱਚੋਂ ਨਿਕਲਿਆ ਹੁੰਦਾ ਹੈਗਾ ਤੇ ਜੋੜਾਂ ਜੋੜਾਂ ਦੀ ਕੋਈ ਦਿੱਕਤ ਨਹੀਂ ਆਉਂਦੀ। ਤੇ ਪੈਸੇ ਉਹਦੇ ਨਾਲੋਂ ਅੱਧੇ ਲੱਗਦੇ ਨੇ, ਜੇ ਸਾਡੇ ਕੋਲ ਅਗਲਾ ਆਜੂ ਅੱਧੇ ਤੋਂ ਵੀ ਅੱਧੇ ਲਾਵਾਂਗੇ।
ਹੂੰ ਹੂੰ ਹੂੰ, ਤੇ ਗੱਲ ਉਹੀ ਹੈ।
ਠੀਕ ਹੈ ਨਾ ਗੱਲ? ਇਹ ਸਾਰਾ ਕੰਪਲੀਟ, ਹਾਂ, ਸਾਰਾ ਕੰਪਲੀਟ ਸੈੱਟ ਸ਼ੀਸ਼ੇ ਸਮੇਤ ਅਸੀਂ ਸਿਰਫ ਨੱਬੇ ਹਜ਼ਾਰ ਰੁਪਏ ਦਾ ਦੇ ਰਹੇ ਹਾਂ।
ਹੂੰ, ਆਹ
ਹਾਂਜੀ, ਨੱਬੇ ਹਜ਼ਾਰ ਰੁਪਏ ਦਾ, ਸਾਰੇ ਪੰਜਾਬ ਦੀ ਆਪਣੀ ਗਾਰੰਟੀ ਹੈ, ਚੈਲੰਜ ਹੈ, ਜੇ ਕੋਈ ਇਹੋ ਜਿਹੇ ਭਾਅ ਨੂੰ ਦੇ ਦੇਣਾ ਨਹੀਂ।
ਹੂੰ ਹਾਂ, ਨਹੀਂ ਆਹ ਦੇਖ ਇੱਕ, ਆਹ ਦੇਖ, ਆਹ ਕਿੱਡਾ ਸੋਹਣਾ ਸੈੱਟ ਬਣਿਆ ਪਿਆ, ਆਹ ਦੇਖ।
ਡਿਜ਼ਾਈਨ ਇਹਦੇ 'ਚ ਬਹੁਤ ਸਾਰੇ ਹੋਣਗੇ ਜੀ, ਡਿਜ਼ਾਈਨ ਬਹੁਤ ਸਾਰੇ ਹੋਣਗੇ, ਜਿਹੇ ਜਿਹਾ ਮਰਜ਼ੀ ਅਗਲਾ ਡਿਜ਼ਾਈਨ ਲੈ ਸਕਦਾ ਗਾ।
ਹੂੰ, ਤੇ ਇੱਕ ਆਹ ਇਹਦੇ ਤੇ ਦੇ ਆਫਰ। ਆ ਜਾ ਆ ਜਾ ਆ ਜਾ ਆ ਜਾ ਆ ਜਾ, ਮੁੱਕਦੀ ਮੁੱਕਦੀ ਗੱਲ ਇਹਦੀ ਮੁਕਾ ਗੱਲ ਸਾਡੇ ਨਾਲ।
ਬਈ ਇਹਦੇ ਤੇ ਆਪਾਂ ਤੁਹਾਨੂੰ ਕੰਬੋ ਦੇ ਦਾਂਗੇ, ਕੋਈ ਸਾਡੇ ਨਾਲ ਭਾਅ ਕਰਨ ਦੀ ਲੋੜ ਨਹੀਂ।
ਹੂੰ ਹੂੰ
ਆਪਾਂ ਡਾਈਨਿੰਗ ਟੇਬਲ ਦੇ ਦਾਂਗੇ, ਡਾਈਨਿੰਗ ਟੇਬਲ ਦੇ ਨਾਲ ਆਪਾਂ ਸੋਫਾ ਫ੍ਰੀ ਦੇ ਦਾਂਗੇ।
ਹੂੰ
ਆਫਰ ਆਪਾਂ ਏਡੀ ਦੇ ਦੇਣੀ ਆ।
ਸੋਫਾ ਕੋਈ ਨਿੱਕਾ ਜਿਹਾ ਚੁਕਾ ਦੇਣਾ ਤੂੰ, ਇਧਰਲੇ ਪਾਸੇ ਵਾਲਾ ਚੁਕਾਉਣਾ ਪਊ।
ਮਹਾਰਾਜਾ ਸੋਫਾ ਹੋਊਗਾ ਹੈ ਇਹ ਸੋਫਾ, ਕੋਈ ਗੱਲ ਨਹੀਂ ਬਾਈ, ਇਹ ਸੋਫਾ ਦੇ ਦਾਂਗੇ।
ਆਹਾ ਪਹਿਲਾਂ ਚੱਕ ਇਹ ਦੇਣਾ ਪਊ। ਚਲੋ ਬੋਲ ਕਿੰਨੇ ਦਾ ਦੇਵੇਂਗਾ?
ਹਾਂਜੀ ਹਾਂ, ਆਹ ਸਾਰਾ ਡਾਈਨਿੰਗ ਸੈੱਟ ਆਪਾਂ ਬਾਜ਼ਾਰ ਦੇ ਮੁਤਾਬਕ ਤਿੰਨ ਲੱਖ ਸਾਢੇ ਤਿੰਨ ਲੱਖ ਦਾ ਡਾਈਨਿੰਗ ਸੈੱਟ ਵਿਕਦਾ ਇਹ, ਆਪਾਂ ਇਹ ਦੋ ਲੱਖ ਦਸ ਹਜ਼ਾਰ ਰੁਪਏ ਦਾ ਡਾਈਨਿੰਗ ਦੇਵਾਂਗੇ।
ਹੂੰ ਹੂੰ ਆਹਾ ਆਹਾ ਆਹ ਡਾਈਨਿੰਗ ਟੇਬਲ।
ਦੋ ਲੱਖ ਦਸ ਹਜ਼ਾਰ ਰੁਪਏ ਦਾ ਡਾਈਨਿੰਗ, ਪੂਰੀ ਹੈਵੀ ਚੇਅਰਾਂ ਦੇ ਵਿੱਚ ਕਢਾਈ ਦੇਖ ਲਓ ਤੁਸੀਂ ਕਿੰਨੀ ਕੀਤੀ ਹੋਈ ਹੈ, ਪੂਰਾ ਹੈਵੀ ਕੱਪੜਾ ਲੱਗਿਆ ਹੋਊਗਾ ਤੇ ਨਾਲ ਆਪਾਂ ਆਹ ਮਾਰਬਲ ਦਵਾਂਗੇ, ਸਾਰਾ ਗਲੋਸੀ ਦੇ ਵਿੱਚ ਮਾਰਬਲ ਦੇ ਵਿੱਚ ਵੀ ਕਢਾਈ ਕੀਤੀ ਹੋਊਗੀ।
ਹਾਂ ਹੂੰ ਹੂੰ ਯਾਰ ਮੇਜ਼ ਦੇ ਗੋਡੇ ਦੇਖੋ, ਮੱਝੂ ਵਾਲੇ ਘੋੜਿਆਂ ਵਰਗੇ ਗੋਡੇ ਆ। ਹਾਂ
ਦੋ ਲੱਖ ਦਸ ਹਜ਼ਾਰ ਰੁਪਏ ਦਾ ਆਪਾਂ ਡਾਈਨਿੰਗ ਦਵਾਂਗੇ।
ਹੂੰ
ਇਹਦੇ ਨਾਲ ਆਪਾਂ ਸਾਰਾ ਜਿਹੜਾ ਤੁਸੀਂ ਸੋਫਾ ਪਿਆ ਦੇਖਣਾ ਇੱਧਰ, ਸੱਤ ਸੀਟਾਂ ਵਾਲਾ ਮਹਾਰਾਜਾ ਸੋਫਾ ਕਢਾਈ ਵਾਲਾ, ਇਹਦੇ ਨਾਲ ਮਿਲਦਾ ਜੁਲਦਾ, ਇਹ ਫ੍ਰੀ ਦੇ ਦਾਂਗੇ। ਹੋਰ ਤਾਂ ਹੋਰ ਨਾਲ ਹੀ ਟੇਬਲ ਵੀ ਦੇ ਦਾਂਗੇ, ਨਾਲ ਹੀ ਆ ਤੁਹਾਨੂੰ ਮਾਰਬਲ ਵੀ ਦੇ ਦਾਂਗੇ, ਸ਼ੀਸ਼ਿਆਂ ਨਾਲ ਨਹੀਂ ਮਾਰਬਲ ਦੇ ਨਾਲ ਦੇਵਾਂਗੇ, ਸੱਤ ਸੀਟਾਂ ਵਾਲਾ ਵਿਦ ਟੇਬਲ ਤੇ ਵਿਦ ਗਲਾਸ, ਦੋ ਲੱਖ ਦਸ ਹਜ਼ਾਰ ਰੁਪਏ ਦੇ ਵਿੱਚ।
ਹੂੰ ਤੇ ਨਾਲ ਪੰਜਾਬ ਦੇ ਵਿੱਚ ਡਿਲੀਵਰੀ ਦੇ ਦੇਣਗੇ ਫ੍ਰੀ, ਵਿਦੇਸ਼ ਵਾਲੀ ਡਿਲੀਵਰੀ ਹੈ ਜਿਹੜੀ ਉਹ ਜਾਇਜ਼ ਪੈਸਿਆਂ ਵਾਲੀ।
ਹਾਂਜੀ, ਵਿਦੇਸ਼ ਵਾਲੀ ਡਿਲੀਵਰੀ ਜਾਇਜ਼ ਪੈਸਿਆਂ 'ਚ, ਭਕਾਈ ਅਗਲੇ ਦੀ ਕੋਈ ਨਹੀਂ ਹੋ, ਹੈਡੇਕ ਅਗਲੇ ਨੂੰ ਕੋਈ ਨਹੀਂ ਹੋ। ਅਗਲਾ ਸਾਨੂੰ ਸਾਨੂੰ ਐਡਰੈਸ ਭੇਜੇ, ਅਗਲੇ ਨੂੰ ਡੋਰ ਡਿਲੀਵਰੀ ਦਾ ਰੇਟ ਦੇ ਦਾਂਗੇ, ਜਿਹੜਾ ਰੇਟ ਹੋਊਗਾ ਚਾਰ ਥਾਵਾਂ ਪੁੱਛ ਲੈ, ਬੈਸਟ ਰੇਟ ਹੋਊਗਾ ਤੇ ਅਗਲੇ ਦੀ ਹੈਡੇਕ ਕੋਈ ਨਹੀਂ, ਘਰੇ ਪਹੁੰਚਦਾ ਕਰਦਾ ਹੈ ਮਾਲ।
ਹੂੰ
ਜਾਂ ਅਗਲਾ ਕੋਈ ਲਹਾ ਦਿਓ ਮਾਲ ਘਰੋਂ ਵੀ ਅੰਦਰ ਰਖਾ ਦਿਓ, ਬੰਦੇ ਅੰਦਰ ਵੀ ਰਖਾਏ ਹੋਣਗੇ ਜਾ ਕੇ।
ਹਾਂ, ਇੱਕ ਗੱਲ ਤੁਹਾਨੂੰ ਹੋਰ ਦੱਸਦਾ, ਬੰਦੇ ਕਈ ਸੋਚਣਗੇ ਕਿ ਚੱਲ ਦੁਕਾਨਦਾਰ ਨੇ ਘੱਟ ਤਾਂ ਫਿਰ ਵੀ ਨਹੀਂ ਖਾਣਾ ਹੁੰਦਾ, ਪਰ ਜੇ ਤੁਸੀਂ ਇਹਨੂੰ ਅੱਡ ਖਰੀਦੋ ਤੇ ਉਹਨੂੰ ਅੱਡ ਖਰੀਦੋ, ਫਿਰ ਇਹ ਦੋ ਲੱਖ ਦਸ ਹਜ਼ਾਰ ਚ ਨਹੀਂ ਬਣੂਗਾ,
ਹਾਂ, ਫਿਰ ਦੋ ਲੱਖ ਦਸ ਹਜ਼ਾਰ ਰੁਪਏ ਦੇ ਵਿੱਚ ਨਹੀਂ ਬਣੂਗਾ।
ਫਿਰ ਇਹ ਮਹਿੰਗਾ ਲੰਘੂਗਾ। ਕਿਉਂਕਿ ਫਿਰ ਇਹ ਕੀ ਸੋਚੂਗਾ, ਫਿਰ ਇਹ ਸੋਚੂਗਾ ਮੈਂ ਦੋਨਾਂ ਚ ਕਮਾਉਣੇ ਆ, ਮੇਰੇ ਕੋਲ ਦੋ ਗਾਹਕ ਆਏ ਆ।
ਹਾਂਜੀ ਹਾਂ,
ਤੇ ਫਿਰ ਇਹ ਬੰਦਾ ਹੁਣ ਕੀ ਸੋਚ ਰਿਹਾ, ਹੁਣ ਸੋਚ ਰਿਹਾ ਮੈਂ ਇੱਕ ਚੋਂ ਕਮਾਈ ਲੈ ਲਈ, ਇੱਕ ਮੈਂ ਬਿਨਾਂ ਕਮਾਈ ਤੋਂ ਦੇਤਾ।
ਮਤਲਬ ਹਾਂ ਇੱਕ ਜੋ ਕਮਾਈ ਲੈ ਲਈ ਨਹੀਂ, ਇਹ ਤਾਂ ਗੱਲ ਹੈਗੀ ਹੈ, ਸਹੀ ਗੱਲ ਹੈ।
ਠੀਕ ਹੈ ਕਿ ਨਹੀਂ? ਤੂੰ ਸਮਝ ਗਿਆ ਨਾ ਮੇਰੀ ਗੱਲ?
ਹਾਂਜੀ ਹਾਂ,
ਮਤਲਬ ਜੇ ਤੁਸੀਂ ਇਹਨੂੰ ਅੱਡ ਖਰੀਦੋ ਤੇ ਇਹਨੂੰ ਅੱਡ ਖਰੀਦੋ, ਫਿਰ ਦੋ ਦਸ ਦਸ ਚ ਨਹੀਂ ਪੈਣਾ।
ਕਿੱਥੇ ਗੱਡੀਆਂ ਵੀ ਦੋ ਜਾਣਗੀਆਂ, ਕਿੱਥੇ ਇੱਕ ਗੱਡੀ ਦੇ ਵਿੱਚ ਦੋਨੇ ਮਟੀਰੀਅਲ ਵਗ ਜਾਊਗਾ। ਇਹ ਵੀ ਬਹੁਤ ਵੱਡੀ ਗੱਲ ਹੈ, ਸਾਡੀ ਹੈਡੇਕ ਬਹੁਤ ਘਟੂਗੀ ਇਹਦੇ ਨਾਲ, ਕਸਟਮਰ ਸੈਟੀਸਫਾਈ ਹੋ ਜਾਊ।
ਹਾਂ, ਭਾਵੇਂ ਦੋ ਮਿੱਤਰ ਯਾਰ, ਇੱਕ ਨੇ ਡਾਈਨਿੰਗ ਟੇਬਲ ਲੈਣਾ, ਇੱਕ ਨੇ ਸੋਫਾ ਲੈਣਾ, ਉਹ ਵੀ ਰਲ ਕੇ ਆ ਜਾਓ, ਪਰ ਜਿਹੜਾ ਜੋੜਾ ਘਰੇ ਬਣਨਾ ਉਹ ਜੋ ਘਰੇ ਹੀ ਬਣਨਾ, ਉਹ ਗਵਾਂਢੀਆਂ ਨਾਲ ਨਹੀਂ ਨਾ ਜੋੜਾ ਬਣਨਾ।
ਹਾਂ, ਰਲ ਕੇ ਬੰਦਾ ਲੈ ਸਕਦਾ ਹੈਗਾ।
ਜਿਹੜਾ ਤਾਲਮੇਲ ਬਣਨਾ ਉਹ ਤਾਲਮੇਲ ਐਂ ਬਣਨਾ ਸੱਜਣੋ, ਜਿਹੋ ਜਿਹਾ ਸੋਫਾ ਹੋ ਜਾਂ ਡਾਈਨਿੰਗ ਟੇਬਲ।
ਕਰੀ ਵਾਣਾ, ਸਹੀ ਗੱਲ ਹੈ।
ਬਾਕੀ ਸੱਜਣੋ ਜਿਹੋ ਜੀ ਤੁਹਾਡੀ ਚੁਆਇਸ ਬਹੁਤ ਵੱਡੀ ਫੈਕਟਰੀ ਆ, ਉਧਰ ਕੂਲਰ ਪਏ ਆ, ਇੱਧਰ ਪੈਕਿੰਗ ਹੋਈ ਪਈ ਆ, ਉਧਰ ਬਣੀ ਜਾਂਦੇ ਆ, ਬੈੱਡ ਪਏ ਆ। ਮਤਲਬ ਯਾਰ ਅੰਤੋਂ ਬੇਅੰਤ ਮਾਲ ਪਿਆ ਸੱਜਣੋ। ਜਿਹੋ ਜਿਹਾ ਚਾਹੀਦਾ ਹੋਇਆ ਤੁਸੀਂ ਬਣਵਾ ਸਕਦੇ ਆ, ਜਿਹੋ ਜਿਹਾ ਰੰਗ ਚਾਹੀਦਾ ਹੋਇਆ ਬਣਵਾ ਸਕਦੇ ਆ। ਇੱਕ ਤੁਸੀਂ ਚੈਨਲ ਫਾਲੋ ਕਰੋ ਮੇਰੀ ਗੱਲ ਮੰਨ ਕੇ, ਇੰਸਟਾਗ੍ਰਾਮ ਆ ਚ, ਫੇਸਬੁੱਕ ਆ ਚ, YouTube ਤੇ, ਬਰਨਾਲਾ ਵੁੱਡਸ।
ਦਿਖਾਵਾਂ? ਹਾਂਜੀ, ਆ ਬਰਨਾਲਾ ਵੁੱਡਸ ਦੇ ਨਾਮ ਤੇ ਸਾਡਾ ਅਕਾਊਂਟ ਹੈ
ਆ ਪੁੱਤ ਮਾੜਾ ਜਿਹਾ ਨੇੜੇ ਕਰੀ, ਆਪਾਂ ਇਹ ਬੰਦੇ ਦਾ ਚੈਨਲ ਦਿਖਾ ਦਈਏ। ਲੈ ਆ ਤੁਸੀਂ ਨਾ ਇੰਸਟਾਗ੍ਰਾਮ ਨੂੰ ਕਰੋ ਫਾਲੋ। ਇਹ ਤੇ ਨਾ ਇਹ ਕੀ ਕਰਦਾ ਰਹਿੰਦਾ ਨਾ, ਕਿਸੇ ਨਾ ਕਿਸੇ ਦਿਨ ਇਹ ਨਾ ਇਲਤੇ ਦੇ ਦਿਮਾਗ 'ਚ ਜਿੱਦਾਂ ਔੜਦੀ ਆ ਉਦੋਂ ਇਹ ਪਤਾ ਹੀ ਨਹੀਂ ਇਸ ਚੈਨਲ ਤੇ ਕਿਹੜਾ ਦੋ ਦਿਨਾਂ ਵਾਸਤੇ ਆਫਰ ਕਿਹੋ ਜਿਹਾ ਦੇ ਦੇ, ਤੇ ਉਹ ਆਫਰ ਚੱਕਣ ਵਾਸਤੇ ਤੁਹਾਨੂੰ ਇਹਦਾ ਪੇਜ ਫਾਲੋ ਕੀਤਾ ਹੋਣਾ ਬੜਾ ਜ਼ਰੂਰੀ ਆ।
ਜੀ।
ਫਿਰ ਉਹ ਦੋ ਇੱਕ ਦੋ ਦਿਨਾਂ ਵਾਸਤੇ ਕੋਈ ਸ਼ਰਾਰਤ ਕਰਦਾ ਹੁੰਦਾ, ਪਰ ਨਿਭਾ ਦਿੰਦਾ ਜਿਹੜੀ ਇਹ ਕਰ ਦਿੰਦਾ। ਉਹੋ ਜਿਹੀਆਂ ਸ਼ਰਾਰਤਾਂ ਦੇਖਣ ਵਾਸਤੇ ਪੇਜ ਫਾਲੋ ਕਰ ਲਓ। ਜਿਉਂਦੇ ਰਹੋ।